ਵਾਵਾ ਕਰਕੇ ਇਹਨਾਂ ਥਾਂਾਂ 'ਤੇ ਇੱਥੇ ਸਾਨੂੰ 1.5 ਘੰਟਾ ਵਿਖਾਈ ਰੱਖਿਆ ਪਰ ਇੱਥੇ ਕੋਈ ਮੁਖੌਟਿਆ ਮੈਂ ਰਜਿੰਦਰ ਸਿੰਘ ਸਿਆੜ ਭਾਰਤੀ ਕਿਸਾਨ ਊਨ ਨੇਕਤਾ ਗਰਾਹਾਂ ਜ਼ਿਲ੍ਹਾ ਲੁਧਿਆਣਾ ਦਾ ਬੇਤ 77 ਬੋਲ ਰਿਹਾ ਅੱਜ ਸਾਨੂੰ ਮਜਬੂਰ ਨਾ ਇੱਥੇ ਆ ਕੇ ਬਹਿਣਾ ਪਿਆ ਆ ਜਿਹੜਾ ਉਮੈਕਸ ਮਾਲ ਆ ਇਹਦੇ ਅੰਦਰ ਇੱਕ ਟਰੈਵਲ ਏਜੰਸੀ ਆ ਰਤਨ ਓਵਰਸੀਜ਼ ਨਾਂ ਦੀ ਜਿਹਦਾ ਮਾਲਕ ਦਾ ਨਾਂ ਜਸ ਜੀਵਨ ਜੋਤ ਇਸ ਤਰ੍ਹਾਂ ਦਾ ਨਾਂ ਆ ਇਸ ਟਰੈਵਲ ਏਜੰਸੀ ਦੇ ਕੋਲੇ ਇੱਕ ਨੌਜਵਾਨ ਬੱਚਾ ਸਾਡਾ ਗੁਰਜਾਪ ਸਿੰਘ ਪਿੰਡ ਜੀ ਦਾ ਹੈਗਾ ਰੋੜੀਆਂ ਪੁੱਤਰ ਬਲਦੇਵ ਸਿੰਘ ਉਸ ਨੇ ਯੂਕੇ ਜਾਣ ਵਾਸਤੇ ਜੂਨ 2023 ਦੇ ਵਿੱਚ ਰਤਨ ওভারਸੀਜ਼ ਜਿਹੜੀ ਟਰੈਵਲ ਏਜੰਸੀ ਆ ਇਹਦੇ ਕੋਲੇ ਆਪਣੀ ਫਾਈਲ ਲਗਵਾਈ ਸੀ ਜਿਸ ਨੂੰ ਉਹਨੇ 16 ਲੱਖ ਰੁਪਈਆ ਡੇਅਰ 2 ਲੱਖ ਰੁਪਈਆ ਨਗਦ ਤੇ ਬਾਕੀ ਦਾ ਬੈਂਕਰਾਂ ਹੀ ਪੇਮੈਂਟ ਕੀਤੀ ਸੀਗੀ ਲੇਕਿਨ ਉਹਦੀ ਜਿਹੜੀ ਫਾਈਲ ਸੀ ਉਹ ਰਿਜੈਕਟ ਹੋ ਗਈ ਉਹਨੂੰ ਵੀਜ਼ਾ ਨਹੀਂ ਲੱਗਿਆ ਜਦੋਂ ਵੀਜ਼ਾ ਨਹੀਂ ਲੱਗਿਆ ਟਰੈਵਲ ਏਜੰਟ ਦਾ ਫਰਜ ਬਣਦਾ ਸੀ ਕਿ ਉਹਦੀ ਰਕਮ ਵਾਪਸ ਕਰਨੀ ਸੀ ਲੇਕਿਨ ਉਸ ਨੇ ਨਾ ਤਾਂ ਉਹਨੂੰ ਦੁਬਾਰਾ ਫਾਈਲ ਲਈ ਉਹਦੀ ਜਦੋਂ ਉਹਨਾਂ ਨੇ ਰੌਲਾ ਪਾਇਆ ਉਹਨੂੰ ਮਾੜਾ ਹੌਲੀ ਕਰਾ ਦੋ ਨਾ ਤਾਂ ਉਹਨਾਂ ਨੇ ਉਹਦੀ ਫਾਈਲ ਲਈ ਦੁਬਾਰਾ ਜਦੋਂ ਉਹਨਾਂ ਨੇ ਰੌਲਾ ਪਾਇਆ ਤਾਂ ਉਹਨੂੰ 2 ਲੱਖ ਰੁਪਏ ਮੋੜ ਦਿੱਤਾ ਉਸ ਤੋਂ ਬਾਅਦ ਉਹਨੂੰ ਪਹਿਲਾਂ 10 ਲੱਖ ਦਾ ਚੈੱਕ ਦਿੱਤਾ ਇਹ 10 ਲੱਖ ਦਾ ਚੈੱਕ ਵਾਪਸ ਲੈ ਕੇ 12 ਲੱਖ ਦਾ ਦੇ ਤਾਂ ਉਹ ਚੈੱਕ ਉਹ ਬਾਉਂਸ ਹੋ ਗਿਆ ਬੈਂਕ ਦੇ ਵਿੱਚ ਉਹ ਵੀ ਇਹਦੇ ਤੇ ਜੇ ਚਾਹੇ ਤਾਂ ਉਹ ਗਰਜਾਬ ਸਿੰਘ ਕੇਸ ਕਰ ਸਕਦਾ ਹੈਗਾ ਤੇ ਲੇਕਿਨ ਇਹ ਜਿਹੜਾ ਟਰੈਵਲ ਏਜੰਟ ਆ ਇਹ ਸਾਨੂੰ ਲਾਰੇ ਤੇ ਲਾਰੇ ਆ ਰਿਹਾ ਲਾਰੇ ਆ ਉਸ ਨੌਜਵਾਨ ਨੂੰ ਫੋਨ ਦੇ ਉੱਤੇ ਇਹ ਮਾੜਾ ਚੰਗਾ ਵੀ ਬੋਲਦਾ ਇੱਥੋਂ ਤੱਕ ਕੇ ਗਾਲਾਂ ਵੀ ਕੱਢੀਆਂ ਨੇ ਉਹਦੀ ਰਿਕਾਰਡਿੰਗ ਵੀ ਉਸ ਬੱਚੇ ਦੇ ਕੋਲੇ ਆ ਇਹ ਸਾਰੇ ਕਾਹਦੇ ਤੋਂ ਦੁਖੀ ਹੋ ਕੇ ਉਸਨੇ ਅ ਪਹਿਲੀ ਗੱਲ ਤਾਂ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੇ ਸਿਸਟਮ ਹੀ ਇਹੋ ਜਿਹਾ ਬਣਾਤਾ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਇੱਥੇ ਰੋਲਣ ਲਈ ਮਜਬੂਰ ਨੇ ਉਹਨਾਂ ਨੂੰ ਮਜਬੂਰੀ ਬਾਜ਼ ਜਾਇਜ਼ ਨਾਇਜ਼ ਢੰਗ ਤਰੀਕਾ ਵਰਤ ਕੇ ਬਾਹਰਲੇ ਮੁਲਕਾਂ ਦਾ ਰੁਖ ਕਰਨਾ ਪੈ ਰਿਹਾ ਕੋਈ ਮਾਂ ਪਿਓ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਜਾਣ ਨਾ ਕੋਈ ਬੱਚਾ ਚਾਹੁੰਦਾ ਕਿ ਉਹ ਆਪਣੇ ਮਾਂ ਪਿਓ ਨੂੰ ਇੱਥੇ ਰੋਲਣ ਦੇ ਲਈ ਛੱਡ ਕੇ ਜਾਵੇ ਅਸੀਂ ਸਮਾਜ ਵਿੱਚ ਆਮ ਦੇਖਦੇ ਆ ਸਾਡੇ ਵਰਗੇ ਬੁਢੇ ਠੇਰੇ ਇੱਥੇ ਬੈਠੇ ਆ ਨੌਜਵਾਨ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਰੁੜਦੇ ਆ ਇਹ ਕੀਤਾ ਕੀ ਬੱਚੇ ਨੇ ਕੀਤਾ ਕੀ ਹੈ ਬਚਾ ਦੇ ਨਹੀਂ ਕਿੰਨੀ ਪੜ੍ਹਾਈ ਕੀਤੀ ਆ ਤੂੰ ਮੈਨੂੰ ਕਾਹਦਾ ਡਿਪਲੋਮਾ ਕਰੇਗਾ ਪਲੰਬਰ ਦਾ ਜੀ ਹਾਂ ਇਸ ਗੁਰਜਾਬ ਸਿੰਘ ਨੇ ਪਲਸ 2 ਕਰਨ ਤੋਂ ਬਾਅਦ ਪਲੰਬਰ ਦਾ ਡਿਪਲੋਮਾ ਕੀਤਾ ਹੋਇਆ ਜੋ ਚਲੋ ਜਦੋਂ ਇਸ ਨੂੰ ਇੱਥੇ ਕੋਈ ਚੰਗੀ ਨੌਕਰੀ ਨਾ ਮਿਲੀ ਇਹਨੇ ਪਿਓ ਦੀ ਜ਼ਮੀਨ ਜਾਇਦਾਦ ਵੇਚ ਕੇ ਇੰਗਲੈਂਡ ਜਾਣ ਦਾ ਸੁਪਨਾ ਸਜਾਇਆ ਸੀ ਤੇ ਇਸ ਏਜੰਟ ਨੂੰ 16 ਲੱਖ ਰੁਪਈਆ ਦਿੱਤਾ ਸੀ ਸਾਡਾ ਅਗਲਾ ਕਦਮ ਕੀ ਹੈ ਜੀ ਜੀ ਹੁਣ ਧਰਨਾ ਲਗਾਇਆ ਗਿਆ ਸਾਡਾ ਅਗਲਾ ਕਦਮ ਇਹ ਆ ਜੀ ਪਹਿਲੀ ਤਾਂ ਸਾਡੀ ਤਰਜੀਹ ਹੁੰਦੀ ਆ ਭਾਰਤੀ ਕਿਸਾਨ ਯੂਨੀਅਨ ਦੇ ਸਤਿਕਾਰਾਗ੍ਰਾਹ ਜਿਹੜੀ ਟੇਬਲ ਟਾਕ ਦੇ ਵਿੱਚ ਮਸਲੇ ਨਿਬੇੜਣ ਦੇ ਵਿੱਚ ਵਿਸ਼ਵਾਸ ਰੱਖਦੀ ਆ ਜੇਕਰ ਉਹ ਟੇਬਲ ਟਾਕ ਤੇ ਨਹੀਂ ਆਊਗਾ ਕੋਈ ਗੱਲ ਟੇਬਲ ਟਾਕ ਤੇ ਨਹੀਂ ਨਿਬੜੂਗੀ ਫੇਰ ਜਥੇਬੰਦੀ ਮਜਬੂਰ ਹੋ ਕੇ ਉਹਦੇ ਘਰ ਦੇ ਅੱਗੇ ਉਦੇ ਦਫ਼ਤਰ ਦੇ ਅੱਗੇ ਜਿੱਥੇ ਵੀ ਸਾਡੀ ਉੱਪਰਲੀ ਲੀਡਰਸ਼ਿਪ ਸਾਨੂੰ ਅਗਵਾਈ ਦੇਊਗੀ ਸਾਨੂੰ ਸਲਾਹਤ ਹੋਊਗੀ ਉਸ ਦੇ ਮੁਤਾਬਕ ਇਸ ਰਤਨ ਓਵਰਸੀਜ਼ ਦੇ ਮਾਲਕ ਦੇ ਘਰ ਅੱਗੇ ਜਾਂ ਇਸ ਦੇ ਦਫ਼ਤਰ ਅੱਗੇ ਦਿਨ ਰਾਤ ਦਾ ਪੱਕਾ ਮੋਰਚਾ ਲਾਇਆ ਜਾਊਗਾ ਅੱਜ ਸਿਰਫ ਅਸੀਂ ਸੰਕੇਤਕ ਧਰਨਾ ਲਾਉਣ ਆਏ ਆਂ ਅੱਜ ਚੇਤਾਵਨੀ ਆ ਅੱਜ ਚੇਤਾਵਨੀ ਦੇਣ ਆਏ ਆਂ ਬਿਲਕੁਲ ਨਹੀਂ ਕੀਤਾ ਜੀ ਕੱਲ ਉਹਨੇ ਕੋਸ਼ਿਸ਼ ਕੀਤੀ ਸੀ ਵੀ ਮੈਂ ਗੱਲਬਾਤ ਲਈ ਤਿਆਰ ਆ ਲੇਕਿਨ ਸ਼ਾਮ ਨੂੰ ਉਹ ਜਵਾਬ ਦੇਤਾ ਕਹਿੰਦਾ ਜੀ ਮੈਂ ਤਾਂ ਫਿਰੋਜ਼ਪੁਰਾਂ ਕੱਲ ਨੂੰ ਗੱਲ ਕਰਾਂਗੇ ਅੱਜ ਉਹਦੇ ਨਾਲ ਫੋਨ ਤੇ ਗੱਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਚੱਕਿਆ ਫੋਨ 11 11:30 ਵਜੇ ਫੋਨ ਚੱਕਿਆ ਐਨੀ ਗੱਲ ਕਹਿਤੀ ਉਸਨੇ ਕਹਿੰਦਾ ਜੀ ਅਸੀਂ ਤਾਂ ਸੁੱਤੇ ਪਏ ਆ ਅਜੇ ਹੁਣ ਆ ਪਰਿਵਾਰ ਸਾਡਾ ਭਾਰਤੀ ਗ੍ਰਾਮੀਓ ਨੇ ਉਹਨੂੰ ਜਗਾਉਣ ਵਾਸਤੇ ਆਏ ਦੇਖੋ ਜੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਇਹਨੇ ਕਿੰਨੇ ਕ ਬੰਦਿਆਂ ਨਾਲ ਠੱਗੀ ਲਾਈ ਆ ਇਹ ਆਪਾਂ ਸਾਰੇ ਜਾਣਦੇ ਆਂ ਵੀ ਇਹੋ ਜਿਹੇ ਜਿਹੜੇ ਟਰੈਵਲ ਏਜੰਟ ਨੇ ਅਨੇਕਾਂ ਲੋਕਾਂ ਨੂੰ ਆਪਦਾ ਸ਼ਿਕਾਰ ਬਣਾ ਚੁੱਕੇ ਨੇ ਤੇ ਬਣਾ ਰਹੇ ਨੇ ਹਾਂਜੀ ਸਰਕਾਰ ਅੱਗੇ ਇਹ ਸਰਕਾਰ ਨੂੰ ਵੀ ਚੇਤਾਵਨੀ ਹੁੰਦੀ ਆ ਸਾਡੀ ਤਾਂ ਅਪੀਲਾਂ ਕਰ ਕਰਕੇ ਅਸੀਂ ਹੱਥ ਥੱਕ ਚੁੱਕੇ ਆਂ ਸਰਕਾਰ ਨੂੰ ਵੀ ਚੇਤਾਵਨੀ ਆ ਵੀ ਇਹੋ ਜਿਹੇ ਟਰੈਵਲ ਏਜੰਟਾਂ ਨੂੰ ਨਾਥ ਪਾਉਣ ਦੇ ਲਈ ਕੋਈ ਨਾ ਕੋਈ ਸਾਰਥਿਕ ਕਾਰਵਾਈ ਕੀਤੀ ਜਾਵੇ ਕੋਈ ਇਹ ਜਿਹਾ ਠੋਸ ਕਾਨੂੰਨ ਬਣਾਇਆ ਜਾਵੇ ਜਿਸ ਦੇ ਨਾਲ ਇਹਨਾਂ ਦੀਆਂ ਜੜੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹ ਰੋਕੀਆਂ ਜਾ ਸਕਣ ਕਿੱਥੇ ਪਿੰਡ ਪਿੰਡ ਜਿਹੜਾ ਪਿੰਡ ਮਲੌਰ ਉਹੜੀਆਂ ਆਪਣਾ ਸੀਮਾ ਹੋਏ ਅੱਜ ਤੁਹਾਡੇ ਨਾਲ ਮੈਂ ਆਪਣੇ ਮੈਕਸ ਮਾਲਜ ਵਿੱਚ ਏਜੰਟ ਨੇ ਸੈਕੰਡ ਫਲੋਰ ਤੇ ਮੈਕਸ ਰਤਨ ਉੱਪਰ ਸੀ ਇਹਨਾਂ ਕੋ ਯੂਕੇ ਜਾਣ ਲਈ ਮੈਂ ਫਾਈਲ ਅਪਲਾਈ ਕਰੀ ਸੀ 14 ਜੂਨ ਨੂੰ ਇਹਨਾਂ ਨੂੰ ਮੈਂ ਪੇਮੈਂਟ ਚਾਰ ਦਿੱਤੀ ਸਾਰੀ ਕੋਟਨ ਤੇ ਪੇਮੈਂਟ ਕਰਨ ਤੋਂ ਬਾਅਦ ਇਹਨਾਂ ਦਾ ਮੇਰਾ 15 ਗਾ 2013 ਨੂੰ ਅਪਰੂਵਲ ਆ ਗਈ ਸੀ ਵਿਜੀ ਦੀ ਇਹਨਾਂ ਨੇ ਪਾਸਪੋਰਟ ਮੇਰਾ ਜਮ੍ਹਾਂ ਕਰਾਉਣ ਅਨੁਸਾਰ ਇਹਨਾਂ ਨੇ ਮੇਰਾ ਫੰਡ ਚੈੱਕ ਲਿਆ ਗਾਉਣ ਤੇ ਫੰਡ ਚੈੱਕ ਅਨੁਸਾਰ 3 ਨਵੰਬਰ ਨੂੰ ਮੇਰਾ ਕੇਸ ਰਿਜੈਕਟ ਹੋ ਗਿਆ ਕੇ ਰਿਜੈਕਟ ਹੋਣ ਤੋਂ ਬਾਅਦ ਇਹਨਾਂ ਨੇ ਮੇਰੀ ਪੇਮੈਂਟ ਮੈਂ ਕਿਹਾ ਮੇਰੀ ਪੇਮੈਂਟ ਦੇ ਦਿਓ ਚਲੋ ਰਿਜੈਕਟ ਹੋ ਗਿਆ ਕੋਈ ਚੱਲ ਨਹੀਂ ਆਏ ਇਹਨਾਂ ਨੇ ਮੇਰੀ ਪੇਮੈਂਟ ਦੇ ਧਮਕੀਆਂ ਦਿੰਦੇ ਨੇ ਤੇ ਗਾਲ੍ਹਾਂ ਇਹ ਕੰਮ ਸਾਡੇ ਬਹੁਤ ਲਿੰਕ ਨੇ ਵੀ ਤੂੰ ਐ ਕਰ ਲੈ ਐ ਕਰ ਲੈ ਵੀ ਇੱਕ ਦੋ ਜਾਨਾਂ ਤੇਰੀ ਗੱਲ ਹੋਈ ਵੀ ਅਸੀਂ ਉਮੀਦ ਤੈਨੂੰ ਪੈਸੇ ਵਾਪਸ ਕਰ ਦਾਂਗੇ ਪਰ ਇਹਨੇ ਜਮਾ ਨਹੀਂ ਕਰੇ ਉਹਦੇ ਵਿੱਚ 2 ਲੱਖ ਰੁਪਏ ਪਾਇਆ ਤੇ ਉੱਪਰ ਜੀ ਡਰਾਉਂਦਾ ਧਮਕਾਉਂਦਾ ਤੇ ਬਕਾਇਦਾ ਉਹਨਾਂ ਦੀ ਰਿਕਾਰਡਿੰਗਾਂ ਤੇ ਜੋ ਵੀ ਬੈਂਕ ਚੋਂ ਪੈਸੇ ਨੇ ਸਾਰੇ ਟਰਾਂਸਫਰ ਆਰਟੀ ਜੇਸ ਕਰਿਓ ਇਹਨੇ ਵਿੱਦ ਪ੍ਰੂਫ ਸਾਰੇ ਆਪਣੇ ਕੋਲ ਨੇ ਠੀਕ ਹੈ ਤੇ ਤੁਸੀਂ ਇਸ ਟੀਮ ਨੂੰ ਲੈ ਕੇ ਕਿਸਾਨ ਜਿੱਥੇ ਬੰਦੇ ਹਾਂ ਕਿਸਾਨ ਇਹ ਤਾਂ ਕੋਰਨ ਯੂਨੀਅਨ ਆਪਣੇ ਗ੍ਰਾਹਕ ਸਾਹਿਬ ਉਹਨਾਂ ਨਾਲ ਕੋਈ ਕੰਟੈਕਟ ਕੀਤਾ ਤੇ ਇਹਨਾਂ ਨਾਲ ਫਿਰ ਜਿੰਨੇ ਮੀਟਿੰਗ ਸੀ ਫਿਰ ਉਸਤਾ ਉਹਨਾਂ ਨਾਲ ਡਰਾਉਂਦਾ ਧਮਕਾਉ ਅੱਧੇ ਨੀਰ ਕਾਡਾ ਨੈਨਾਂ ਦੀਆਂ ਸਾਰੀਆਂ ਠੀਕ ਹੈ ਤੇ ਹੁਣ ਤੁਸੀਂ ਚਾਹਨੇ ਚਾਹਨ ਵੀ ਆਪਣਾ ਪੇਮੈਂਟ ਵਾਪਸ ਕਰੀ ਜਾਵੇ ਬਸ ਤੇ ਸਾਫ ਹਮਲੇ ਹਨ ਤੇ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਏਜੰਟਾਂ ਦੇ ਉੱਤੇ ਕਾਰਵਾਈ ਕਾਰਵਾਈ ਵੀ ਹੋਣੀ ਚਾਹੀਦੀ ਹੈ ਇਹਨਾਂ ਨੂੰ ਬੰਦ ਹੋਣੇ ਚਾਹੀਦੇ ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਏਜੰਟਾਂ ਦੇ ਕੋਲ ਫਸ ਜਾਂਦੇ ਮਾਵਾ ਬੀ ਆਫ ਦਾ ਪੀਨ ਪੂਰਾ ਸਿਕਿਉਰ ਹੋ ਕੇ ਜਾਨੀ ਕਿ ਵੀ ਫਿਰ ਲਾਭ ਦਾ ਕਰਨ ਵੀ ਉਦੋਂ ਇਹਨਾਂ ਜਿਵੇਂ ਠੱਗ ਬੈਠੇ ਨੇ ਹਜੇ ਬਹੁਤ ਨੇ ਵੀ ਇਹਨਾਂ ਕੋਲ ਨਾ ਫਸੋ ਇਹ ਠੱਗ ਏਜੰਟ ਨੇ ਠੀਕ ਹੈ ਹਾਂਜੀ ਥੈਂਕ ਯੂ